ਰਜੌਰੀ ਦੀ ਧਰਤੀ ਤੇ ਪੈਦਾ ਹੋਇਆ ਬਾਬਾ ਬੰਦਾ ਸਿੰਘ ਬਹਾਦਰ, ਜਿਹਦਾ ਇਤਿਹਾਸ ਵਿੱਚ ਨਾਮ ਲਛਮਣ ਦਾਸ ਵੀ ਆਉਂਦਾ ਹੈ, ਜਿਹਦਾ ਨਾਮ ਮਾਧੋ ਦਾਸ ਬੈਰਾਗੀ ਵੀ ਆਉਂਦਾ ਹੈ। ਤੇ ਇਤਿਹਾਸ ਕਹਿੰਦਾ ਹੈ, ਕਦੇ ਔਘੜ ਨਾਥ ਦਾ ਚੇਲਾ ਬਣਿਆ, ਕਦੇ ਜਾਨਕੀ ਪ੍ਰਸਾਦ ਦਾ ਚੇਲਾ ਬਣਿਆ, ਕਦੇ ਕਿਸੇ ਵੈਸ਼ਨਵ ਸਾਧ ਦੇ ਪਿੱਛੇ ਲੱਗਾ। ਗੋਦਾਵਰੀ ਨਦੀ ਦੇ ਕਿਨਾਰੇ ਆਪਣਾ ਡੇਰਾ ਬਣਾਇਆ, ਕਹਿਣਾ ਵੀ ਮੇਰੇ ਵਿੱਚ ਅਜ਼ਮਤ ਹੈ। ਕਿਸੇ ਨੂੰ ਪਲੰਗ ਤੇ ਬਿਠਾਉਣਾ, ਮੰਜੇ ਤੇ ਬਿਠਾਉਣਾ ਤੇ ਅਜ਼ਮਤ ਦੇ ਨਾਲ, ਕਰਾਮਾਤ ਦੇ ਨਾਲ ਉਹਦਾ ਮੰਜਾ ਪਲਟਾ ਦੇਣਾ। ਪਰ ਜਦੋਂ ਤੱਕ ਗੁਰੂ ਦੀ ਪ੍ਰਾਪਤੀ ਨਹੀਂ ਸੀ, ਉਦੋਂ ਤੱਕ ਲੋਕਾਂ ਦੇ ਮੰਜੇ ਪਲਟਾਉਂਦਾ ਸੀ। ਜਿਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਥਾਪੜਾ ਮਿਲਿਆ, ਫਿਰ ਮੰਜੇ ਪਲਟਾਉਣ ਵਾਲੇ ਨੇ ਜ਼ਾਲਮ ਹਕੂਮਤ ਦਾ ਤਖਤ ਪਲਟਾ ਕੇ ਇਹ ਗੱਲ ਦੱਸ ਦਿੱਤੀ, ਜਿਹੜਾ ਗੁਰੂ ਕਾ ਬੰਦਾ ਬਣ ਜਾਵੇ, ਉਹਦੇ ਅੱਗੇ ਦੁਨੀਆ ਦੀ ਕੋਈ ਹਕੂਮਤ ਟਿਕਦੀ ਨਹੀਂ, ਕਿਉਂਕਿ ਕਰੀਬ 750 ਸਾਲ ਮੁਗਲਿਆ ਸਲਤਨਤ ਨੇ ਰਾਜ ਕੀਤਾ, ਜ਼ੁਲਮ ਦੀ ਇੰਤਹਾ ਹੋਈ, ਉਸ ਪਾਪਾਂ ਦਾ ਘੜਾ ਭਰਿਆ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨੰਦੇੜ ਦੀ ਧਰਤੀ ਤੋਂ ਆਪਣੇ ਭੱਥੇ ਵਿੱਚੋਂ ਪੰਜ ਤੀਰ ਬਖਸ਼ੇ, ਪੰਜ ਸਿੱਖਾਂ ਦੇ ਨਾਲ ਉਹਨਾਂ ਨੂੰ ਤੋਰ ਦਿੱਤਾ, ਖੁਦ ਖਾਲਸਾਈ ਨਿਸ਼ਾਨ ਬਖਸ਼ਿਆ ਤੇ ਰਣਜੀਤ ਨਗਾਰਾ ਦੇ ਕੇ ਇਹ ਗੱਲ ਆਖੀ ਸੀ ਵੀ ਜ਼ਾਲਮ ਹਕੂਮਤ ਦਾ ਨਾਸ਼ ਕਰਨਾ ਹੈ ਤੇ ਮਜ਼ਲੂਮ ਦੀ ਰੱਖਿਆ ਕਰਨੀ ਹੈ। ਚੱਪੜ ਚਿੜੀ ਦੇ ਮੈਦਾਨ ਵਿੱਚ ਘਮਸਾਨ ਦਾ ਯੁੱਧ ਹੋਇਆ। ਇੱਕ ਪਾਸੇ ਮੁਗਲਿਆ ਫੌਜ, ਜਿਹਦੀ ਅਗਵਾਈ ਕਰਦਾ ਹੈ ਵਜ਼ੀਦ ਖਾਂ, ਜਿਹਦੇ ਵਿੱਚ ਸ਼ੇਰ ਮੁਹੰਮਦ ਖਾਂ ਨਵਾਬ ਮਲੇਰਕੋਟਲਾ ਤੇ ਕਈ ਜਰਨੈਲ ਚੜ੍ਹ ਕੇ ਆਏ, ਜਿਨ੍ਹਾਂ ਕੋਲ ਨਾ ਧਨ ਦੀ ਕਮੀ, ਨਾ ਫੌਜਾਂ ਦੀ ਕਮੀ ਤੇ ਨਾ ਉਹਨਾਂ ਕੋਲ ਸ਼ਸਤਰਾਂ ਅਸਤਰਾਂ ਦੀ ਕਮੀ। ਤੇ ਦੂਜੇ ਪਾਸੇ ਬਾਬਾ ਬੰਦਾ ਸਿੰਘ ਬਹਾਦਰ, ਉਹ ਜਿਹੜਾ ਪੰਜ ਤੀਰ ਲੈ ਕੇ ਚੱਲਿਆ ਹੈ, ਘਮਸਾਨ ਦੇ ਯੁੱਧ ਤੋਂ ਬਾਅਦ ਵਜ਼ੀਦ ਖਾਂ ਨੂੰ ਮਾਰ ਮੁਕਾਇਆ, ਉਹ ਜ਼ਮੀਨ ਤੇ ਡਿੱਗਦਾ ਹੈ। ਸਰਹੰਦ ਦੀ ਧਰਤੀ ਵਿੱਚ ਗੁਰੂ ਕੀ ਫੌਜ ਜੇਤੂ ਬਣ ਕੇ ਆਈ ਤੇ ਉਸ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਉਹਨੂੰ ਫਤਿਹਗੜ੍ਹ ਸਾਹਿਬ ਵਿੱਚ ਤਬਦੀਲ ਕੀਤਾ ਹੈ। ਜਿੰਨਾ ਚਿਰ ਕਿਸੇ ਦਾ ਬੰਦਾ ਬਣਾਂਗੇ, ਕਿਸੇ ਦੇਹਧਾਰੀ ਦੇ ਪਿੱਛੇ ਲੱਗਾਂਗੇ, ਕਰਮ ਕਾਂਡੀਆਂ ਦੇ ਪਿੱਛੇ ਲੱਗਾਂਗੇ, ਉਦੋਂ ਤੱਕ ਆ ਮੰਜੇ ਮੁੰਜੇ ਤੇ ਪਲਟਾਏ ਜਾ ਸਕਦੇ ਨੇ। ਪਰ ਜਿਹੜਾ ਗੁਰੂ ਕਾ ਬੰਦਾ ਬਣਦਾ ਹੈ, ਉਹ ਫਿਰ ਜ਼ਾਲਮ ਰਾਜ ਦੀਆਂ ਜੜ੍ਹਾਂ ਉਖੇੜਨ ਦੀ ਤਾਕਤ ਰੱਖਦਾ ਹੈ, ਉਹ ਜ਼ਾਲਮ ਰਾਜ ਦੇ ਤਖਤੇ ਨੂੰ ਉਖੇੜਨ ਦੀ ਤਾਕਤ ਰੱਖਦਾ ਹੈ। ਦੁਨੀਆ ਦਾ ਕੋਈ ਰਾਜਾ ਤਖਤ ਤੇ ਬੈਠੇ ਤੇ ਮੋਹਰ ਆਪਣੇ ਨਾਮ ਦੀ ਚਲਾਉਂਦਾ ਹੈ, ਪਰ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਰਾਜ ਭਾਗ ਕਾਇਮ ਕੀਤਾ ਤੇ ਮੋਹਰ ਤੇ ਚਲਾਈ, ਪਰ ਮੋਹਰ ਦੇ ਵਿੱਚ ਲਿਖਿਆ ਸੀ, "ਦੇਗੋ ਤੇਗੋ ਫਤਿਹ ਨੁਸਰਤ ਬੇਦਰੰਗ, ਜ਼ਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ।" ਇਹ